ਮੇਰਾ ਨਾਮ ਜੀ ਬ੍ਰਿੰਦਰ ਸੁਭਾਨ ਹੈ ਹਾਂ ਜੀ ਸਰ ਕੀ ਕਰੂ ਪਾਣੀ ਵਾਲਾ ਪਾਣੀ ਬਾਰੇ ਹੈ ਜੀ ਅੱਜ ਕੋਈ ਸਵੇਰੇ 4:00 ਵਜੇ ਆਪਾਂ ਉੱਠੇ ਤੇ 4:00 ਵਜੇ ਕੋਈ 5-7 ਮਿੰਟ ਤੇ ਬਾਦਸ਼ ਸ਼ੁਰੂ ਹੋਈ ਹੈ ਜੀ ਔਰ ਬਹੁਤ ਹੀ ਤੇਜ਼ ਔਰ ਬਹੁਤ ਹੀ ਭੰਗਰ ਬਾਰਿਸ਼ ਹੋਈ ਹੈ ਜਿਸ ਦੀ ਵਜ੍ਹਾ ਨਾਲ ਹਰ ਜਗ੍ਹਾ ਪਾਣੀ ਪਾਣੀ ਹੋ ਗਿਆ ਹੈ ਬਜ਼ਾਰਾ ਚ ਗਲੀਆਂ ਚ ਹਰ ਜਗ੍ਹਾ ਪਾਣੀ ਹੋ ਗਿਆ ਹੈ ਤੇ ਕੋਈ ਵੀ ਵਿਵਸਥਾ ਠੀਕ ਤਰ੍ਹਾਂ ਚੱਲ ਨਹੀਂ ਰਹੀ ਕਿਸੇ ਵੀ ਤਰ੍ਹਾਂ ਦੀ ਸਿਵਰੇਜ ਵੀ ਬੰਦ ਹੈ ਹਰ ਚੀਜ਼ ਬੰਦ ਹੈ ਪਰ ਚਲੋ ਉਹਦੇ ਵਿੱਚ ਬਾਰਿਸ਼ ਵੀ ਜ਼ਿਆਦਾ ਹੋਣ ਦੀ ਵਜ੍ਹਾ ਵੀ ਹੋ ਸਕਦੀ ਹੈ ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ ਤੇ ਕੀ ਕਹੋਗੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਇਹ ਹੀ ਹੈ ਕਿ ਮਹਾਰਾਜ ਕੋਈ ਜਿਹੜੇ ਨਾਲੇ ਨੂਲੇ ਹੈਗੇ ਆ ਉਹ ਸਾਫ਼-ਸੂਫ਼ ਕਰਾਂ ਕੋਈ ਸਿਵਰੇਜ ਦਾ ਕੋਈ ਹੱਲ ਕਰਾਂ ਸਾਡੀ ਤੇ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਚਲੋ ਠੀਕ ਤਰ੍ਹਾਂ ਵਿਵਸਥਾ ਚੱਲੀ ਰਹੇ ਤੇ ਵਧੀਆ ਨਹੀਂ ਤੇ ਬਾਕੀ ਲੋਕਾਂ ਵਾਸਤੇ ਤੇ ਮੁਸ਼ਕਲ ਹੈਗੀ ਆਰ ਮੇ ਛਬੜਾ ਮਿਸਲੋੜ ਦੇ ਰਹਿਣ ਵਾਲਾ ਜੀ ਜੀ ਸਰ ਜੀ ਸਿਰ ਜਦੋਂ ਮੈਂ 4-5 ਵਜੇ ਦੇ ਕਰੀਬ ਉੱਠਿਆ ਜਿਹਦਾ ਸੈਰ ਕਰਨ ਜਾਈਦਾ ਤੇ ਮੈਂ ਬਿਆਰ ਦੇ ਵਾਲੋ ਹੋ ਕੇ ਨਿਕਲਿਆ ਤੇ ਦੇਖਿਆ ਪਾਣੀ ਪਾਣੀ ਬਹੁਤ ਪਾਣੀ ਬਹੁਤ بارش ਹੋਈ بارش ਦੀ ਵਜ੍ਹਾ ਨਾਲ ਸਾਰੇ ਨਾਲੀਏ ਟਿੱਕੇ ਲੱਗੇ ਨੇ ਪਾਣੀ ਬਾਹਰ ਛੜਕਾ ਦੇ ਵਗੇ ਲਾ ਬਹੁਤ ਬੁਰਾ ਹਾਲ ਹੈ ਜੀ ਕੋਈ ਨਿਸ਼ਕਸ਼ਣ ਦਾ ਸਾਹਤਾ ਕੋਈ ਨਹੀਂ ਹੈਗਾ ਪ੍ਰਸ਼ਾਸਨ ਅੱਗੇ ਇਹੀ ਮੇਰੀ ਮੰਗ ਆ ਕਿ ਗਲੀਆਂ ਨਾਲੀਆਂ ਜਿੰਨੀਆਂ ਵੀ ਆਏ ਤੇ ਨੇ ਪਰ ਨਾਲੇ ਜੋ ਵੀ ਆਏ ਨੂੰ ਸਾਫ਼ ਕਰਾਈ ਜਾਣ ਤੇ ਇਹ ਕਾ ਇੱਥੇ ਕੋਈ ਸੁਧਾਰ ਹੋਇਆ ਜਾਏ ਤੇ ਬਹੁਤ ਬੁਰਾ ਹਾਲ ਹੈ ਜੀ ਪਾਣੀ ਦਾ ਕਿਹੜੇ ਕਿਹੜੇ ਏਰੀਆ ਚ ਕੀ ਏਰੀਆ ਮੈਂ ਜਾਂਗੀ ਆਪਣਾ ਗਾਂਧੀ ਚੌਂਕ ਵਾਲੇ ਪਾਸੇ ਗਾ ਮੈਂ ਗੋਡੇ-ਗੋਡੇ ਪਾਣੀ ਸੀ ਉੱਥੇ ਬਿਸ਼ਨੋੜਲੇ ਪਾਸੇ ਵੀ ਪਾਣੀ ਬਹੁਤ ਸੀ ਇਧਰ ਲੋਜੀ ਰੋਡ ਤੋਂ ਨਿਕਲਦੇ ਹੋਏ ਜਿੱਥੇ ਅੱਧਰ ਬਹੁਤ ਪਾਣੀ ਸੀ ਤੇ ਇਹ ਆਪਣਾ ਸ਼ਾਹਪੁਰ ਚੌਂਕ ਤੇ ਬਹੁਤ ਬੁਰਾ ਹਾਲ ਹੈ ਜੀ ਸ਼ਾਹਪੁਰ ਚੌਂਕ ਤੇ ਮੇਰੇ ਹੱਦ ਨਾਲ 3-4 ਫੁੱਟ ਪਾਣੀ ਜੀ ਪਾਣੀ ਜੇ ਨਿਕਲਣਾ ਬੜਾ ਔਖਾ ਹੋ ਜਾਂਦਾ ਜੀ ਉਥੇ ਦੇ ਕਈ ਸਕੂਟਰ ਵੀ ਮੈਸੇ ਬੰਦ ਹੋ ਗਏ ਦੇ ਜੀ ਤੇ ਇਹ ਨਾਲੇ ਸਾਫ ਕਰਾਇਆ ਜਾਂ ਪ੍ਰਸ਼ਾਸਨ ਵਾਲੀ ਇਹ ਬਹੁਤ ਜ਼ਰੂਰੀ ਹੈਗਾ ਸੁਦੇਸ਼ ਸਿੰਘ ਪਈ ਪਾਣੀ ਅੱਗੇ ਬੜਾ ਆਇਆ ਅੱਗੇ ਕੋਈ ਡੋਪਗੀ ਦੇ ਪਾਣੀ ਹਾਰ ਲਗਿਆ ਜੀ ਉੱਤ ਆਇਆ ਤਾਂ ਅੱਜ ਕਿਥੋਂ ਆ ਪਾਣੀ ਹਜ਼ਾਰ ਰੁਪਿਆ ਮਾਰੇ ਬੰਦੇ ਕਿਥੋਂ ਘੰਟਰਾ ਪਾਣੀ ਆ ਜਾਂਦਾ ਜੀ 500 ਦਾ ਸਭ ਕੀ ਕਹੜਾ ਜਾਂਦੇ ਜੀ ਇੱਥੇ ਤਾਂ ਪਾਣੀ ਕੀ ਰੋਦਰ ਇਹ ਪਾਣੀ ਨਹੀਂ ਤਕਾਉਂ ਜੇ ਤੇ